ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਨਵੇਂ ਵਲੌਗ ਵਿੱਚ। ਸਾਢੇ ਕੁ ਪੰਜ ਵਜੇ ਦਾ ਸ਼ਾਮ ਦਾ ਟਾਈਮ ਹੈ ਤੇ ਮੈਂ ਇੱਧਰ ਘੁੰਮ ਰਿਹਾ ਸੀ, ਨਾਲੇ ਮੈਂ ਕਿਹਾ ਅੱਜ ਤੁਹਾਨੂੰ ਦਿਖਾ ਦਿੰਦਾ ਇਹ ਸਾਡੇ ਅੰਬਾਂ ਨੂੰ ਬੂਰ ਬਹੁਤ ਜ਼ਿਆਦਾ ਪਿਆ ਐਤਕੀ, ਨਜ਼ਾਰਾ ਆਊਗਾ ਅੰਬ ਖਾਣ ਦਾ। ਤੇ ਚਲੋ ਜੀ ਦਿਖਾਉਂਦੇ ਹਾਂ ਤੁਹਾਨੂੰ। ਇੱਧਰ ਵੀ ਅੰਬ ਦੇ ਬੂਟੇ ਇੱਕ ਵਿਹੜੇ 'ਚ ਹੈ ਸਾਡੇ, ਤੇ ਉਹ ਉਹਨੂੰ ਵੀ ਭਰ ਕੇ ਪਿਆ ਏ। ਪਿਛਲੇ ਸਾਲ ਸਾਡੇ ਘੱਟ ਲੱਗੇ ਸੀ, ਇੱਕ ਸਾਲ ਲੱਗਦੇ, ਇੱਕ ਸਾਲ ਥੋੜ੍ਹੇ ਜਿਹੇ ਲੱਗਦੇ, ਇੱਕ ਸਾਲ ਬਹੁਤ ਜ਼ਿਆਦਾ ਲੱਗਦੇ। ਤੇ ਐਤਕੀ ਅੰਬ ਹੀ ਅੰਬ ਹੋ ਜਾਣੇ ਹੋ ਜਾਣੇ ਆ ਤੇ ਨਜ਼ਾਰਾ ਆਊਗਾ ਖਾਣ ਦਾ। ਤੇ ਅੱਜ ਕੱਲ੍ਹ ਇੱਦਾਂ ਦਾ ਮੌਸਮ ਹੈ ਵੀ ਹਰ ਪੇੜ ਪੌਦਿਆਂ ਨੂੰ ਨਵੇਂ ਪੱਤੇ, ਸ਼ਾਖਾਵਾਂ ਆਉਂਦੀਆਂ ਤੇ ਬੂਰ ਪੈਂਦੇ ਫਲਾਂ ਨੂੰ। ਤੇ ਆਪਣੀ ਸਿਆਲ ਵਾਲੀ ਸਬਜ਼ੀ ਸਭ ਹੋ ਚੁੱਕੀ ਖਤਮ। ਤੇ ਤੁਹਾਨੂੰ ਦਿਖਾਉਂਦੇ ਹਾਂ ਇੱਧਰ ਆਪਣੇ ਜਿਹੜੇ ਵੇਲਾਂ ਬੀਜੀਆਂ ਸੀ, ਕਾਫੀ ਵੇਲਾਂ ਉੱਗ ਚੁੱਕੀਆਂ ਇੱਥੇ। ਤੇ ਆਹ ਦੇਖੋ ਜੀ ਆਪਣੀਆਂ ਵੇਲਾਂ, ਇਹ ਖੀਰੇ ਦੀਆਂ ਵੇਲਾਂ। ਤੇ ਕੁਝ ਜਿਹੜੇ ਬੀਜ ਉੱਗੇ ਨਹੀਂ, ਪਤਾ ਨਹੀਂ ਕੀ ਗੱਲ, ਦੁਬਾਰਾ ਬੀਜੂਗਾ, ਮੈਨੂੰ ਟਾਈਮ ਨਹੀਂ ਲੱਗਦਾ ਹੁਣ। ਤੇ ਆਹ ਲੌਕੀ ਦੀ ਹੈ, ਪਤਾ ਨਹੀਂ ਕੱਦੂ ਦੀ। ਓਏ ਟੋਮੀ ਲੋਮੀ ਕਿੱਥੇ? ਆਹ ਦੇਖੋ ਸਭ ਜਗ੍ਹਾ ਖਾਲੀ ਹੋ ਚੁੱਕੀ। ਆਹ ਨਾ ਗੰਦ ਜਿਹਾ ਬਹੁਤ ਹੋ ਗਿਆ, ਮੈਨੂੰ ਸਫਾਈ ਕਰਨੀ ਪੈਣੀ ਹੈ ਹੁਣ। ਇੱਧਰ ਵੀ ਆ ਉੱਗੀਆਂ ਵੇਲਾਂ, ਤੇ ਇਹਨਾਂ ਨੂੰ ਕੀੜੇ ਜਿਹੇ ਦੇਖੋ ਕਿੱਦਾਂ ਲੱਗ ਗਏ ਆ, ਬਹੁਤ ਜ਼ਿਆਦਾ ਨੁਕਸਾਨ ਕਰ ਦਿੰਦੇ ਆ। ਹੁਣ ਕਕੜੀ ਦੀਆਂ ਵੇਲਾਂ ਇਹਨਾਂ ਨੂੰ ਵੀ ਥੋੜ੍ਹਾ ਹਟਾ ਕੇ ਲਾਊਂਗਾ, ਕੀ ਕਰਾਂ ਟਾਈਮ ਹੀ ਨਹੀਂ ਲੱਗਦਾ ਅੱਜ ਕੱਲ੍ਹ। ਆਹ ਟਮਾਟਰ ਟਮਾਟਰ ਵੀ ਪੈਣੇ ਸ਼ੁਰੂ ਹੋ ਜਾਣੇ ਹੁਣ। ਉੱਧਰ ਆਪਣੀ ਲੇਬਰ ਵਾਲੇ ਛਿੱਲ ਰਹੇ ਗੰਨਾ, ਲੇਬਰ ਲੱਗੀ। ਆਹੀ ਬਸ ਰਹਿ ਗਿਆ ਸਾਡਾ ਹੁਣ ਗੰਨਾ ਉਹ। ਤੇ ਸਾਡੇ ਨਾਲ ਨਿੰਬੂ ਦੇ ਵੀ ਕਾਫੀ ਬੂਟੇ ਆ, ਇੱਕ ਆਹ ਏ ਕਿੱਡਾ ਵੱਡਾ ਹੋ ਗਿਆ ਇਹ ਵੀ, ਇਹਨੂੰ ਨਹੀਂ ਲੱਗਾ ਫਲ, ਇੱਕ ਆਹ ਏ। ਤੇ ਬਾਕੀ ਇੱਧਰ ਦਿਖਾਉਂਦੇ ਤੁਹਾਨੂੰ, ਉਹਨਾਂ ਨੂੰ ਜਿਹੜੇ ਫੁੱਲ ਪੈ ਗਏ ਆ। ਆਹ ਪਾਲਕ ਆਪਣੀ, ਮੇਥੀ ਮੇਥੇ ਸਭ ਫੁੱਲ ਪੈ ਗਏ, ਹੁਣ ਬੀਜ ਬਣ ਰਹੇ ਸਭ ਦੇ। ਤੇ ਆਹ ਮੂੰਗਰੇ ਮੂਲੀਆਂ ਦੇ, ਆਹ ਵੀ ਫਲੀਆਂ ਜੀਆਂ, ਆਹ ਦੇਖੋ ਇਹਨਾਂ ਨੂੰ ਵੀ ਫੁੱਲ ਪੈ ਗਏ ਨਿੰਬੂਆਂ ਨੂੰ। ਇਹਨਾਂ ਨੂੰ ਗੁਲਾਬੀ ਗੁਲਾਬੀ ਜਿਹੇ ਫੁੱਲ ਪਏ ਆ, ਇਹਨਾਂ ਨੂੰ ਚਿੱਟੇ ਚਿੱਟੇ। ਜੇ ਨਿੰਬੂ ਲੱਗਣਗੇ ਨਜ਼ਾਰਾ ਆ ਜਾਊਗਾ ਗਰਮੀਆਂ 'ਚ ਨਿੰਬੂ ਪਾਣੀ ਪੀਣ ਦਾ। ਤੇ ਉਹ ਕੇਲਿਆਂ ਦਾ ਬੂਟਾ ਹੈ। ਤੇ ਬਾਕੀ ਸਾਡੇ ਨਾ ਅੰਬ ਦੇ ਬੂਟੇ ਉੱਧਰ ਵੀ ਆ, ਉਹ ਦੇਖੋ ਆਹ ਖੇਤ 'ਚ ਵੀ ਹੈ। ਆਹ ਜਿਹੜੇ ਸਫੈਦੇ ਦੇ ਬੂਟਿਆਂ ਦੇ ਨਾਲ ਉਹ ਵਿੱਚ ਵਾਲੇ ਬੂਟੇ ਨੂੰ ਇੰਨੇ ਜ਼ਿਆਦਾ ਅੰਬ ਲੱਗੇ, ਉਹ ਦੁਸ਼ਹਿਰੀ ਅੰਬ ਹੈ, ਬੜੇ ਵਧੀਆ ਅੰਬ ਲੱਗਦੇ ਆ। ਤੇ ਉਹ ਉੱਧਰ ਵੀ ਬੂਟੇ ਆ, ਉਹ ਜਾਮਨੂ ਦੇ ਅੰਬ ਦੇ। ਉਹ ਦੇਖੋ ਗੰਨਾ ਲਾ ਰਹੀ ਲੇਬਰ, ਹੀਰੇ ਪੰਨੇ ਹੋਣਾ ਕੀ। ਤੇ ਇੱਧਰ ਤੁਹਾਨੂੰ ਦਿਖਾਉਂਦੇ ਆ ਆਪਣਾ ਲਸਣ ਤੇ ਆਪਣੀ ਜਿਹੜੀ ਇਹ ਮਟਰ ਹੈ, ਬਹੁਤ ਲੱਗੇ ਸੀ, ਬੜੀ ਵਾਰ ਸਬਜ਼ੀ ਬਣਾ ਲਈ ਅਸੀਂ। ਤੇ ਆਹ ਹੁਣ ਸਭ ਹੁਣ ਬਾਹਰ ਚਲ ਗਈ ਇਹਨਾਂ ਦੀ, ਹੋ ਗਏ ਖਤਮ ਜੀ ਹੁਣ। ਤੇ ਆਹ ਮੂੰਗਰੇ ਕਿਆ ਉਹ ਲੇਬਰ ਵਾਲੇ ਫਿਰ ਰਹੇ। ਤੇ ਆਹ ਮੂੰਗਰੇ ਆ ਦੋਸਤੋ, ਇਹਨਾਂ ਦੀ ਸਬਜ਼ੀ ਬਹੁਤ ਜ਼ਿਆਦਾ ਸਵਾਦ ਬਣਦੀ। ਆਹ ਮੂਲੀਆਂ ਨਾ, ਮੂਲੀਆਂ ਸਾਡੀਆਂ ਐਤਕੀ ਕਿੰਨੀਆਂ ਪੱਕ ਗਈਆਂ। ਉਹ ਸਿਆ ਠੰਡਾਂ ਹੀ ਬੜੀਆਂ ਪਈਆਂ, ਜ਼ਿਆਦੀਆਂ ਖਾਧੀਆਂ ਨਹੀਂ ਕਿਸੇ ਨੇ, ਬੀਜੀਆਂ ਵੀ ਬਹੁਤ ਸੀ ਮੈਂ। ਆਹ ਦੇਖੋ ਜੀ, ਸਭ ਮੂੰਗਰੇ ਹੁਣ ਸਬਜ਼ੀ ਬਣਾਉਣ ਦੇ ਕੰਮ ਆਉਣਗੇ। ਸਰ੍ਹੋਂ ਦੇ ਫੁੱਲ ਪੀਲੇ ਪੀਲੇ ਹੁੰਦੇ, ਇਹਨਾਂ ਦੇ ਚਿੱਟੇ ਚਿੱਟੇ ਸਭ ਫੁੱਲ ਹੀ ਫੁੱਲ ਨਜ਼ਰ ਆ ਰਹੇ, ਬਹੁਤ ਪਿਆਰੇ ਲੱਗਦੇ। ਤੇ ਉੱਧਰ ਤੁਹਾਨੂੰ ਦਿਖਾਉਂਦੇ ਹਾਂ ਆਪਣਾ ਜਿਹੜਾ ਘਰ 'ਚ ਬੂਟਾ ਹੈ ਅੰਬ ਦਾ ਮੇਨ, ਉਹਨੂੰ ਬਹੁਤ ਮਿੱਠੇ ਅੰਬ ਲੱਗਦੇ ਆ, ਬਰਸਾਤਾਂ 'ਚ ਪੱਕਦੇ, ਬਰਸਾਤਾਂ ਦੇ ਨੇੜੇ ਤੇੜੇ, ਬਰਸਾਤਾਂ ਤੱਕ ਚੱਲਦੇ ਆ ਤੇ ਬਹੁਤ ਤੁਹਾਨੂੰ ਦਿਖਾਉਂਦੇ ਆ ਜੀ। ਟੋਮੀ ਲੋਮੀ ਕਿੱਥੇ ਓਏ? ਦੇਖੋ ਦੋਸਤੋ, ਸਾਡੇ ਅੰਬ ਨੂੰ ਕਿੰਨਾ ਬੂਰ ਪਿਆ ਏ ਇਸ ਵਾਰ। ਐਰਕੀ ਨਜ਼ਾਰਾ ਆਊਗਾ ਅੰਬ ਖਾਣ ਦਾ। ਆਪਾਂ ਗਾਈ ਇੱਥੇ ਬੰਨ੍ਹ ਦਿੱਤੀ ਸੀ ਚਰਨ ਵਾਸਤੇ, ਕਿਉਂਕਿ ਆਹ ਪੈਲੀ ਵਾਹ ਹੀ ਦੇਣੀ ਨਾ। ਤੇ ਆਹ ਆਪਣੀ ਕਣਕ ਸਿੱਟੇ ਨਿਕਲ ਆਏ ਆ, ਦੇਖੋ ਕਿੰਨੇ ਵਧੀਆ। ਤੇ ਚਲੋ ਮੈਂ ਨਾ ਸ਼ਾਮ ਵਾਸਤੇ ਪੱਠੇ ਵੱਢਣੇ ਆ, ਹਰਾ ਵੱਢਣਾ ਤੇ ਵੱਢਦਾ ਹੁਣ ਮੈਂ। ਤੇ ਡੈਡੀ ਜੀ ਲੈ ਕੇ ਜਾ ਰਹੇ ਆ ਗਾਈ ਨੂੰ, ਖੋਲ੍ਹ ਲਈ ਉਹਨਾਂ ਨੇ ਤੇ ਬੰਨੀ ਸੀ ਚਰਨ ਵਾਸਤੇ। ਤੇ ਬਾਕੀ ਇੱਕ ਬੂਟਾ ਸਾਡਾ ਉੱਧਰ ਹੈ ਘਰ ਵੱਲ ਵਿਹੜੇ 'ਚ ਬਾਹਰਲੇ, ਤੇ ਇੱਕ ਆ ਵੀ ਇੱਧਰ ਵੀ ਅੰਬਾਂ ਦੇ ਬੂਟੇ ਸਾਡੇ ਇੱਧਰ ਵੀ ਬੂਰ ਪਿਆ ਹੈ ਬਹੁਤ ਭਰ ਕੇ ਲੱਗੇ ਐਰਕੀ। ਐਰਕੀ ਅੰਬ ਹੀ ਅੰਬ ਹੋ ਜਾਣੇ ਸਾਡੇ, ਮਜ਼ਾ ਆਊਗਾ ਖਾਣ ਦਾ। ਤੇ ਇੱਕ ਆ ਦੂਸਰਾ ਆਹ ਵਾਲਾ ਇੱਧਰ, ਇਹਨੂੰ ਵੀ ਲੱਗਾ ਕਾਫੀ ਬੂਰ। ਆਹ ਦੇਖੋ ਜੀ, ਅੰਬਾਂ ਨੂੰ ਪੈਗਿਆ ਬੂਰ। ਤੇ ਇੱਕ ਆ ਅੰਬ ਹੈ ਬੂਟਾ, ਆਹ ਨੇੜਿਓਂ ਦਿਖਾਉਂਦੇ ਹਾਂ। ਹੁਣ ਥੋੜ੍ਹੇ ਦਿਨਾਂ ਤੱਕ ਅੰਬ ਬਣਨੇ ਸ਼ੁਰੂ ਹੋ ਜਾਣੇ। ਤੇ ਅੱਜ ਕੱਲ੍ਹ ਜੋਰਾਂ ਸ਼ੋਰਾਂ ਨਾਲ ਗੰਨਾ ਲਾਉਂਦੇ ਲੋਕ। ਤੇ ਆਹ ਖੇਤ ਵੱਲ ਵੀ ਅੱਜ ਲਾ ਰਹੇ ਸੀ ਸਵੇਰੇ, ਤੇ ਇਹਨਾਂ ਦਾ ਲੱਗ ਚੁੱਕਿਆ ਗੰਨਾ। ਤੇ ਸਭ ਕੰਮਾਂ ਦੇ ਦੇਣੇ ਆ। ਤੇ ਇੱਧਰ ਸਾਡੇ ਲਾ ਰਹੇ ਆ ਮੇਰੇ ਫੁੱਫੜ ਜੀ ਦੇ ਭਰਾ ਹੋਣੀ, ਭਰਾ ਦੇ ਮੁੰਡੇ, ਉਹ ਵੀ ਲੇਬਰ ਲਿਆ ਕੇ ਉਹਨਾਂ ਨੇ ਵੀ ਲਵਾਉਣ ਦੇ ਗੰਨਾ। ਉਹ ਵਾਲੇ ਖੇਤ 'ਚ ਉਹਨਾਂ ਦਾ ਵੀ ਲੱਗ ਚੁੱਕਿਆ।
ਮੁੰਨੀ ਕਿੱਥੇ ਫਿਰ ਰਹੀ ਮੁੰਨੀ? ਤੇ ਆਪਣਾ ਰੋਮੀ ਪਤਾ ਨਹੀਂ ਅੱਜ ਕਿੱਧਰ ਆ, ਲ- ਸੁੱਤਾ ਹੀ ਲੱਗਦਾ ਉਦੋਂ। ਤੇ ਹੁਣ ਮੈਂ ਇੱਧਰ ਆ ਗਿਆ ਸੀ ਮੱਝਾਂ ਵੱਲ, ਥੋੜ੍ਹੇ ਜਿਹੇ ਪੱਠੇ ਪਾਉਣ ਵਾਲੇ ਸੀ, ਮੈਂ ਕਿਹਾ ਪਾ ਦਾਂ। ਤੇ ਖਾ ਰਹੀਆਂ ਆਪਣੀਆਂ ਮੱਝਾਂ ਪੱਠੇ। ਇੱਕ ਗਾਈ ਤੇ ਮੱਝ ਬਾਹਰ ਆ, ਨਾਂਦਾਂ ਦੇ ਵਿੱਚ ਪਾਏ ਪੱਠੇ। ਬਾਕੀ ਆ ਦੇਖੋ ਜੀ ਖਾ ਰਹੀਆਂ। ਤੇ ਲਓ ਜੀ ਆਪਾਂ ਆ ਗਏ ਹੁਣ ਪੱਠੇ ਵੱਢਣ, ਦਾਤਰੀ ਫੜ ਲਈ ਹੈ ਆਪਾਂ ਨੇ, ਵੱਢਦੇ ਹਾਂ ਪੱਠੇ ਜੀ। ਅੱਜ ਇੱਧਰੋਂ ਸ਼ੁਰੂਆਤ ਕਰਦੇ ਹਾਂ ਕਿਉਂਕਿ ਰਾਹ ਵੱਲੋਂ ਖਤਮ ਹੋ ਗਏ ਆ ਪੱਠੇ। ਤੇ ਤੇ ਲਓ ਜੀ ਆਪਾਂ ਵੱਢ ਲਏ ਇੰਨੇ ਬੜੇ ਪੱਠੇ, ਕਿਉਂਕਿ ਜ਼ਿਆਦਾ ਵੱਢਣੇ ਪੈਂਦੇ, ਮੈਨੂੰ ਟਾਈਮ ਲੱਗ ਗਿਆ ਥੋੜ੍ਹਾ, ਦਿਨ ਵੀ ਡੁੱਬ ਗਿਆ ਏ। ਤੇ ਆ ਹੁਣ ਮੈਂ ਟੋਕੇ ਪਿੱਛੇ ਲਾ ਦਿੰਦਾ, ਛੱਡ ਆਉਣਾ। ਉਹ ਦੋ ਪੰ ਦੋ ਢੇਰੀਆਂ ਉਹ ਹੈ ਤੇ ਆਹ ਹੈ, ਸਵੇਰ ਵਾਸਤੇ ਹੋ ਗਏ ਹੁਣ। ਤੇ ਉਧਰ ਭੂਆ ਜੀ ਨੇ ਚੋਲੀ ਗਾਈ, ਉਹ ਮੇਰੇ ਡੈਡੀ ਜੀ ਘੁੰਮ ਰਹੇ ਨੇ ਰਸਤੇ ਤੇ। ਤੇ ਦਿਨ ਡੁੱਬ ਚੁੱਕਿਆ ਏ। ਤੇ ਓਕੇ ਦੋਸਤੋ, ਕਰਦੇ ਹਾਂ ਵਲੌਗ ਦਾ ਇੱਥੇ ਹੀ ਐਂਡ। ਤੇ ਮੈਂ ਪੱਠੇ ਛੱਡ ਆਵਾਂ ਘਰੇ ਹੁਣ। ਤੇ ਜੇ ਤੁਹਾਨੂੰ ਵਲੌਗ ਚੰਗਾ ਲੱਗਾ ਤਾਂ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ ਜੀ। ਤੇ ਪੂਰਾ ਵਲੌਗ ਦੇਖਣ ਲਈ ਸਾਰਿਆਂ ਦਾ ਦਿਲੋਂ ਧੰਨਵਾਦ ਜੀ।